ਕਹੋ ਤਲ ਗੁਰ ਸੇਵੀਆ ਕਹਨੇ ਸੁਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਿਫਤੁ ਖੁਸੰਮਦੀ ਨੂਰੇ ਅਰਸਾਹੋ ਕੋਰ ਸਾਹੋ ਛੱਟੀਐ ਤੁਧ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਸਜਣ ਸੱਚੇ ਪਾਤੇ ਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾਦਾ ਜੈ ਸਤੂ ਸਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾਦਾ ਵੇਸਾਹ ਸਤ ਹੇ ਬਜੀ ਗੂਜਰੀ ਮਹੱਲ ਚੌਥਾ ਘਾਰੇ ਸਤ ਗੁਰ ਪ੍ਰਸਾਦ ਹਰ ਬਿਨ ਜੀ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਮ ਅਗੋਚਰ ਪ੍ਰਭ ਗੁਰ ਮੁਖ ਪਾਈ ਐ ਆਪਣੇ ਸਤ ਗੁਰ ਕਬਲੇ ਹਾਰੀ ਹਰ ਬਿਨ ਜੀਆ ਰਹਿਨਾ ਸਕਾ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰ ਮੁਖ ਪਾਈ ਐ ਆਪਣੇ ਸਤ ਗੁਰ ਕੈ ਬਲਹਾਰੀ ਮਾਨ ਰੇ ਹਰ ਕੀਰਤ ਤਰਤਾਰੀ ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ ਜਿਨ ਕਾਏ ਕਿਰਪਾ ਤੁਮਾਰੀ ਰਹਾ ਨਕ ਸਨੰਦਨ ਨਾਰਦ ਮਨ ਸੇਵਾ ਹੈ ਆਨ ਦਿਨ ਜਪਤ ਰਹਾ ਬਨਵਾਰੀ ਸਰਨਾਗਤ ਪ੍ਰਹਲਾਦ ਜਾਨੈ ਆਈ ਤਨਕੀ सवारी अलख निरंजन एकोरता जोत मुरारी साबुजा चिक तू एको दाता मांगह हाथ पसारी भगत जना के उत्तम वाणी गावह अकाथ कथा नित न्यारी ਸਤ ਪਾਲ ਜਨਮ ਪਿਆ ਤਿਲ ਕੇਰਾ ਆਪ ਤਰੇ ਕੋਲਾ ਤਾਰੀ ਮਨ ਮੁਖ ਦੁਬੇ ਦਾ ਦੂਰ ਮਤ ਬਿਆਪੇ ਜਿਨ ਅੰਤਰ ਮੋਹ ਗੁਬਾਰੀ संत जनाकी कथा ना पावे ओए डूबे सण परवारी नंदक निंदा कारे मालत ਉਮਾਲ ਭਖ ਮਾਇਆ ਤਾਰੀ ਸੰਤ ਜਨਾ ਕੀ ਨਿੰਦਾ ਵੇ ਆਪੇ ਨਾ ਉੜਵਾਰ ਨਾ ਪਾਰੀ ਇਹੋ ਪਰ ਪੰਚ ਖੇਲ ਕੀਆ ਸਭ ਕਰਤਾ ਹਾਰ ਕਰਤਾ ਸਭ ਕਲਤਾਰੀ ਹਰ ਏਕੋ ਸੂਤ ਵਰਤਾ ਯੁਗ ਅੰਤਰ ਸੂਤ ਖਿੰਚਾ ਕਾਰੀ ਰਸਨਾ ਰਸ ਨੇ ਰਸ ਗਾਵ ਹਰ ਗੋਲ ਰਸਨਾ ਹਰ ਰਸ ਤਾਰੇ ਰਸਨ ਰਸਨ ਰਾਸ ਗਾਵ ਹਰ ਗੋਲ ਰਸਨਾ ਹਰ ਰਸ ਤਾਰੀ ਨਾਨਕ ਹਰ ਬਿਨ ਅਵਰ ਨਾਮ ਮੰਗਾ ਹਰ ਰਸ ਪ੍ਰੇਤ ਪਿਆਰੀ ਰਸਨ ਰਸਨ ਰਾਸ ਗਾਵਹਿ ਹਰ ਗੁਣ ਰਸਨ ਹਰ ਰਸ ਤਾਰੇ ਨਾਨਕ ਹਰ ਬਿਨ ਅਵਰ ਨਾਮ ਆਂਗਾ ਹਰ ਰਸ ਪ੍ਰੀਤ ਪਿਆਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਮਹੱਲਾ ਚੌਥਾ ਘਰ ਦੂਜਾ ਇਕ ਓੰਕਾਰ ਸਤ ਗੁਰ ਪ੍ਰਸਾਦ ਹਰ ਬਿਨ ਜੀਵਾਰਾ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰਮੁਖ ਪਾਈਐ ਆਪਨੇ ਸਤ ਗੁਰ ਕੈ ਬਲੇ ਹਾਰੀ